ਹੋਟਲ ਫੋਰ ਸੀਜ਼ਨ ਦੇ ਵਿੱਚ ਅੱਜ ਮਾਨਸਾ ਵਿਖੇ S B I bank ਤੇ ਸੋਨਾਲੀਕਾ ਕੰਪਨੀ ਤੇ ਸ਼ਕਤੀਮਾਨ ਦੇ ਵੱਲੋਂ ਆਪਣੇ ਐਗਜੀਬਿਸ਼ਨਾਂ ਲਵਾਈਆਂ ਗਈਆਂ। ਇੱਕ ਸਾਂਝਾ ਜਿਹਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਜਿਹੜੇ ਕਿਸਾਨਾਂ ਦੇ ਸਬਸਿਡੀ ਵਾਲੇ ਗਰੁੱਪ ਨਿਕਲੇ ਸੀ ਸੀ ਆਰ ਐਮ ਸਕੀਮ ਦੇ ਤਹਿਤ, ਉਹਨਾਂ ਕਿਸਾਨ ਵੀਰਾਂ ਨੂੰ ਵੀ ਬੁਲਾਇਆ ਗਿਆ ਤੇ ਜਿਨ੍ਹਾਂ ਦੇ ਨਵੇਂ ਲੋਨ ਪਾਸ ਹੋਏ ਸੀ ਉਹਨਾਂ ਨੂੰ ਵੀ ਬੁਲਾਇਆ ਗਿਆ। ਆ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੀ ਮਸ਼ੀਨਰੀ ਬਾਹਰ ਸਜਾਈ ਗਈ ਆ ਸ਼ਕਤੀਮਾਨ ਤੇ ਸੋਨਾਲੀਕਾ ਦੇ ਵੱਲੋਂ। ਸ਼ਕਤੀਮਾਨ ਦੇ ਰੇਕ ਆ, ਬੂਮ ਸਪਰੇਅ ਪੰਪ ਤੇ ਨਾਲ ਹੀ ਬੇਲਰ ਪਏ ਆ ਸ਼ਕਤੀਮਾਨ ਦੇ। ਤੇ ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ ਜਿਹੜੇ ਟਰੈਕਟਰ ਖੜੇ ਨੇ, ਅੱਜ ਪੰਜ ਟਰੈਕਟਰ ਤੇ ਬੇਲਰ ਡਿਲੀਵਰ ਕੀਤੇ ਨੇ ਸ਼ਕਤੀਮਾਨ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਦਸ ਟਰੈਕਟਰ ਜਿਹੜੇ ਸੀਗੇ C R D I ਪੈਂਹਠ ਹਾਰਸ ਪਾਵਰ, ਉਹ ਦਿੱਤੇ ਗਏ ਸੀ ਕਿਸਾਨਾਂ ਨੂੰ ਤੇ ਪੰਜ ਟਰੈਕਟਰ ਜਿਹੜੇ ਅੱਜ ਦਿੱਤੇ ਗਏ ਆ ਸੋਨਾਲੀਕਾ ਦੇ ਵੱਲੋਂ। ਸੋ ਜਿਮੀਦਾਰਾ ਜਿਹੜੀ ਫਰਮ ਹੈਗੀ ਮਾਨਸਾ ਦੀ, ਉਹਨਾਂ ਵੱਲੋਂ ਵੱਡੇ ਪੱਧਰ ਤੇ ਜਿਹੜੀ ਇਸ ਵਾਰ ਮਸ਼ੀਨਰੀ ਸਬਸਿਡੀ ਵਾਲੀ ਤੇ ਬਿਨਾਂ ਸਬਸਿਡੀ ਤੋਂ ਲੋਕ ਖਰੀਦ ਰਹੇ ਨੇ। ਸ਼ਕਤੀਮਾਨ ਦਾ ਤੁਸੀਂ ਬੇਲਰ ਦੇਖ ਸਕਦੇ ਹੋ, ਰੈਕ ਦੇਖ ਸਕਦੇ ਹੋ ਤੇ ਨਾਲ ਹੀ ਜਿਹੜੇ ਬੂਮ ਸਪਰੇਅ ਪੰਪ ਆ, ਸੁਪਰ ਸੀਡਰ ਹੈ, ਸਾਰੇ ਦੇ ਸਾਰੇ ਲੋਕ ਪਸੰਦ ਕਰ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਜਿਹੜੇ ਵੀ ਕਿਸਾਨ ਵੀਰਾਂ ਨੇ ਇਹ ਇੰਪਲੀਮੈਂਟ ਚਲਾਏ ਨੇ, ਸੋ ਉਹਨਾਂ ਨੂੰ ਤਕਨੀਕ ਬਾਰੇ, ਇਹਦੇ ਬਾਰੇ, ਸਰਵਿਸ ਬਾਰੇ ਸਾਰੇ ਪੱਖਾਂ ਤੋਂ ਗੁਣ ਨੇ ਇਹਨਾਂ 'ਚ। ਸੋ ਅੱਜ ਤੁਸੀਂ ਦੇਖ ਸਕਦੇ ਹੋ ਮੱਕੀ ਬੀਜਣ ਵਾਲੀ ਮਸ਼ੀਨ, ਨਾਲ ਹੀ ਕਟਰ ਅਤੇ ਆਹ ਟਰੈਕਟਰਾਂ ਦੇ ਅੱਜ ਨਾਲ ਨਾਲ ਇੱਕ ਹੋਰ ਐਗਜੀਬਿਸ਼ਨ ਸੀ ਤੇ ਜਿਹਦੇ ਵਿੱਚ ਸੁਪਰ ਸੀਡਰ ਤੇ ਰੂਟਾਵੀਟਰ ਦੇ ਜਿਹੜੇ ਸਾਈਜ਼ ਵੱਡੇ ਸਾਈਜ਼ ਦੇ ਸੀ, ਉਹ ਵੀ ਤੁਹਾਨੂੰ ਦਿਖਾਏ ਗਏ ਆ ਪ੍ਰਦਰਸ਼ਨੀ ਦੇ ਵਿੱਚ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਹੋਟਲ ਫੋਰ ਸੀਜ਼ਨ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਅੱਜ ਇਕੱਠ ਹੋਇਆ ਸੀ, ਕਿਸਾਨਾਂ ਨੂੰ ਜਾਣਕਾਰੀ ਵੀ ਦਿੱਤੀ। ਸ਼ਕਤੀਮਾਨ ਦਾ ਜਿਹੜਾ ਕਟਰ ਵੀ ਪਿਆ ਤੇ ਨਾਲ ਹੈਗੀ ਮੱਕੀ ਬੀਜਣ ਵਾਲੀ ਮਸ਼ੀਨ ਤੇ ਸਾਰੇ ਇੰਪਲੀਮੈਂਟਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਸ਼ਕਤੀਮਾਨ ਗਰੁੱਪ ਮਾਨਸਾ ਤੇ ਜਿਮੀਦਾਰਾ ਐਗਰੀ ਵਰਕਸ ਦੇ ਵੱਲੋਂ ਇਹ ਸਾਂਝਾ ਜਿਹਾ ਉਪਰਾਲਾ ਕੀਤਾ ਗਿਆ ਸੀਗਾ। ਜਿਮੀਦਾਰਾ ਫਰਮ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੇ ਵੱਡੇ ਪੱਧਰ ਤੇ ਮਸ਼ੀਨਰੀ ਜਿਹੜੀ ਸਬਸਿਡੀ ਤੇ ਬਿਨਾਂ ਸਬਸਿਡੀ ਤੋਂ ਦਿੱਤੀ ਗਈ ਸੀ, ਜਿਹੜਾ ਪਿੱਛੇ ਜੇ ਪ੍ਰੋਗਰਾਮ ਉਲੀਕਿਆ ਸੀ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਟਰਾਲੇ ਭਰ ਕੇ ਇਹਨਾਂ ਦੇ ਇੰਪਲੀਮੈਂਟ ਆਏ ਹੋਏ ਆ ਤੇ ਅੱਜ ਵੀ ਜਿਹੜੇ ਟਰੈਕਟਰ ਵਿਕੇ ਹੋਏ ਨੇ। ਸੋ ਅੱਜ ਦਾ ਜਿਹੜਾ ਫੰਕਸ਼ਨ ਸੀ, ਸੋਨਾਲੀਕਾ ਏਜੰਸੀ ਤੇ ਜਿਮੀਦਾਰਾ ਫਰਮ ਦੇ ਵੱਲੋਂ ਟਰੈਕਟਰ ਡਿਲੀਵਰ ਕੀਤੇ ਗਏ ਆ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ ਕਿਸਾਨ ਵੀਰਾਂ ਨੂੰ। ਸਕਰੀਨ ਤੇ ਨੰਬਰ ਚੱਲ ਰਹੇ ਆ, ਤੁਸੀਂ ਵੀ ਜੇਕਰ ਕਿਸੇ ਤਰ੍ਹਾਂ ਦਾ ਕੋਈ ਇੰਪਲੀਮੈਂਟ ਸ਼ਕਤੀਮਾਨ ਮਸ਼ੀਨਰੀ ਦਾ ਜਾਂ ਸੋਨਾਲੀਕਾ ਟਰੈਕਟਰ ਬਾਰੇ ਕੁਝ ਵੀ ਜਾਣਕਾਰੀ ਲੈਣੀ ਆ ਤੇ ਬਾਈ ਜਸਵੀਰ ਤੇ ਸੁਖਵੀਰ ਦੇ ਨਾਲ ਸੰਪਰਕ ਕਰੋ।